ਔਰ ਸਾਧ ਸੰਗਤ, ਸਭ ਤੋਂ ਨੇੜੇ ਦਾ ਰਿਸ਼ਤਾ ਮਾਂ ਪਿਓ ਦਾ ਬੱਚਿਆਂ ਨਾਲ ਹੁੰਦਾ, ਧੀਆਂ ਨਾਲ ਹੁੰਦਾ, ਪੁੱਤਾਂ ਨਾਲ ਹੁੰਦਾ। ਜਿੰਨੀ ਦੇਰ ਮਾਂ ਪਿਓ ਜਿਉਂਦੇ ਨੇ, ਇਹ ਮੇਰਾ ਵੀ ਤਜਰਬਾ ਹੈ, ਮੇਰੇ ਨਾਲੋਂ ਵੱਧ ਤੁਹਾਡਾ ਤਜਰਬਾ ਹੋਏਗਾ, ਤੁਸੀਂ ਸਿਆਣੇ ਬੈਠੇ ਹੋ। ਜਿੰਨੀ ਦੇਰ ਮਾਂ ਪਿਓ ਜਿਉਂਦੇ ਨੇ, ਉਨੀ ਦੇਰ ਧੀਆਂ ਵਾਸਤੇ ਪੇਕੇ ਜਿਉਂਦੇ ਨੇ। ਭਰਾ ਭਰਜਾਈਆਂ ਲੱਖ ਪਿਆਰ ਕਰਨ, ਦੁੱਖ ਸੁੱਖ ਵਿੱਚ ਨਾਲ ਖੜਨਗੇ, ਪਰ ਸੱਜਣੋਂ ਕੋਈ ਪਿਓ ਨਹੀਂ ਬਣ ਸਕਦਾ। ਇਹ ਦੁਨੀਆ ਦੀ ਹਕੀਕਤ ਹੈ। ਅੰਬਾਂ ਵਾਲੀ ਮਿਠਾਸ ਅੰਬੀਆਂ ਚੋਂ ਕਦੇ ਨਹੀਂ ਆਉਂਦੀ। ਪਿਓ ਵਾਲਾ ਪਿਆਰ ਕਦੇ ਕਿਸੇ ਪੜੋਸੀਆਂ ਤੋਂ ਆਲੇ ਦੁਆਲੇ ਨਹੀਂ ਮਿਲ ਸਕਦਾ। ਕੋਈ ਲੱਖ ਕਹੀ ਜਾਏ ਮੈਂ ਉਹਦਾ ਪਿਓ ਬਣ ਜਾਵਾਂਗਾ, ਨਹੀਂ। ਆੰਬ ਕੀ ਸਦਰ ਕਤ ਮਿਟਤ ਆਂਬਲੀ ਖਾਏ, ਪਿਤਾ ਕਾ ਪਿਆਰ ਨਾ ਪੜੋਸੀ ਪੈ ਪਾਈਐ। ਜਿੰਨੀ ਦੇਰ ਮਾਂ ਪਿਓ ਜਿਉਂਦੇ ਨੇ, ਧੀਆਂ ਦੇ ਮਨ 'ਚ ਮਾਣ ਹੁੰਦਾ, ਮੇਰੇ ਪੇਕੇ ਨੇ, ਮੇਰਾ ਘਰ ਹੈ, ਮੇਰੇ ਪਿਓ ਦਾ ਘਰ ਹੈ। ਅੱਛਾ, ਕੋਈ ਚੀਜ਼ ਹੋਵੇ ਆਪਾਂ ਕਹਿ ਨਹੀਂ ਦਿੰਦੇ ਵੀ ਤੇਰੇ ਪਿਓ ਦੀ ਹੈ। ਇਹਦਾ ਮਤਲਬ ਪਿਓ ਦੀ ਚੀਜ਼ ਉੱਤੇ ਪੂਰਾ ਅਧਿਕਾਰ ਹੁੰਦਾ ਧੀਆਂ ਪੁੱਤਾਂ ਦਾ। ਤਾਂ ਉਹ ਧੀਆਂ ਉਨੀ ਦੇਰ ਮਾਣ ਮਹਿਸੂਸ ਕਰਦੀਆਂ। ਮੈਨੂੰ ਪਤਾ ਹੈ ਘਰ ਵਿੱਚ ਆਉਣਗੀਆਂ, ਆ ਮੇਰੀ ਮਾਂ ਦਾ ਕਮਰਾ, ਮੇਰੇ ਪਿਓ ਦਾ ਕਮਰਾ, ਆਪੇ ਅਲਮਾਰੀਆਂ ਖੋਲਣਗੀਆਂ, ਆਪੇ ਸਬਜ਼ੀ ਭਾਜੀ ਬਣਾ ਕੇ ਮਾਂ ਪਿਓ ਨੂੰ ਖਿਲਾ ਕੇ ਬਿਠਾ ਕੇ ਕੋਲ ਜਾਣਗੀਆਂ। ਜਿੱਦਣ ਮਾਂ ਪਿਓ ਮੁੱਕ ਜਾਂਦੇ ਨੇ, ਅਸਲ ਵਿੱਚ ਉਦਣ ਧੀਆਂ ਸਦਾ ਲਈ ਪਰਾਈਆਂ ਹੁੰਦੀਆਂ। ਉਹ ਫਿਰ ਅਧਿਕਾਰ ਨਹੀਂ ਉਹਨਾਂ ਦੇ ਮਨ 'ਚ ਰਹਿੰਦਾ ਵੀ ਮੈਂ ਹੁਣ ਕਮਰੇ ਵਿੱਚ ਵੀ ਅੰਦਰ ਆਪ ਵੜ ਜਾ। ਕਿਸੇ ਅਲਮਾਰੀ ਨੂੰ ਆਪ ਖੋਲ ਕੇ ਵੇਖ ਲਾ, ਆਪ ਉਸ ਘਰ ਵਿੱਚ ਅੰਦਰ ਆਉਣਗੀਆਂ, ਫਿਰ ਉਸ ਦਿਨ ਤੋਂ ਉਹ ਪਰਾਈਆਂ ਹੁੰਦੀਆਂ, ਪਹਿਲਾਂ ਨਹੀਂ ਕਦੇ ਪਰਾਈਆਂ। ਇਹ ਦੁਨਿਆਵੀ ਰਿਸ਼ਤਾ ਹੈ, ਭਾਵੇਂ ਭਰਾ ਲੱਖ ਪਿਆਰ ਸਤਿਕਾਰ ਭਰਜਾਈਆਂ ਦੇਣ, ਇਹ ਦੁਨਿਆਵੀ ਤੌਰ ਤੇ ਰਿਸ਼ਤੇ ਨੇ। ਉਸੇ ਰਿਸ਼ਤੇ ਕਰਕੇ ਧੀਆਂ ਪੁੱਤਾਂ ਦੇ ਅੰਦਰ ਵਿਰਾਗ ਆਉਂਦਾ। ਮੈਂ 60-60 ਸਾਲ ਦੀ ਉਮਰ ਦੀਆਂ ਧੀਆਂ ਮਾਂ ਪਿਓ ਤੇ ਰੋਂਦੀਆਂ ਵੇਖੀਆਂ। 90 ਸਾਲ ਦਾ ਪਿਓ ਮੁੱਕਿਆ, 60 ਸਾਲ ਦੀ ਧੀ ਜਿਹੜੀ ਉਹ ਵੀ ਤਾਂ ਬਜ਼ੁਰਗ ਹੀ ਹੈ, ਸਿਆਣੀ ਹੋਈ, ਉਹ ਵੀ ਪੋਤਿਆਂ ਵਾਲੀ ਹੋਈ ਹੈ, ਪਰ ਉਹ ਪੋਤਿਆਂ ਵਾਲੀ ਹੋ ਕੇ ਵੀ ਪਿਓ ਤੇ ਰੋਂਦੀ ਹੈ। ਸਾਧ ਸੰਗਤ, ਇਹ ਮਾਂ ਪਿਓ ਦਾ ਰਿਸ਼ਤਾ ਇੰਨਾ ਗਹਿਰਾ। ਇੱਕ ਮੈਂ ਛੋਟੀ ਜਿਹੀ ਗੱਲ ਕਹਿ ਕੇ ਸਮਾਪਤੀ ਕਰਨੀ, ਸਮਾਂ ਸਮਾਪਤ ਹੋ ਗਿਆ, ਦੂਰੋਂ ਨੇੜਿਓਂ ਆਪਾਂ ਸਾਰੇ ਰਿਸ਼ਤੇਦਾਰ ਆ ਗਏ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਲਾਡ ਕਰਕੇ 20 ਰਜਤ ਪਣ ਦਿੱਤੇ। ਉਸ ਵਕਤ ਦੇ 20 ਰੁਪਈਏ ਪਿਓ ਦੇ ਦਿੱਤੇ ਹੋਏ, ਅੱਜ ਤੁਸੀਂ ਹਿਸਾਬ ਕਿਤਾਬ ਲਾ ਲਓ, ਐਂ ਲੱਗਦਾ ਵੀ ਜਿਵੇਂ 20 ਕਰੋੜ ਰੁਪਈਆ ਕਿਸੇ ਨੇ ਦਿੱਤਾ ਹੋਵੇ, ਬਿਜ਼ਨਸ ਕਰ ਕੋਈ ਵੱਡਾ। ਉਹ ਸਾਰੇ ਪੈਸੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਲੰਗਰ ਲਾ ਦਿੱਤੇ, ਵੰਡ ਦਿੱਤੇ ਗਰੀਬਾਂ ਨੂੰ, ਲੋਕਾਂ ਨੂੰ ਕਿਹਾ ਕਿਰਤ ਕਰੋ, ਧਰਮ ਦੀ ਕਿਰਤ ਕਮਾਈ ਕਰੋ, ਸਭ ਨੂੰ ਪੈਸੇ ਸਾਧੂਆਂ ਨੂੰ ਦੇ। ਰੌਲਾ ਪੈ ਗਿਆ ਵੀ 20 ਰਜਤ ਪਣ ਇੱਦਾਂ ਹੀ ਵੰਡ ਦਿੱਤੇ ਗੁਰੂ ਨਾਨਕ ਸਾਹਿਬ ਨੇ। ਚੂੜਕਾਣੇ ਦੀ ਜੂਹ 'ਚ ਇੰਨੇ ਦਿਨ ਲੰਗਰ ਲੱਗਾ ਰਿਹਾ। ਪਿਤਾ ਨੂੰ ਗੁੱਸਾ ਆਇਆ ਵੀ ਮੇਰੀ ਕਮਾਈ ਸੀ ਤੇ ਪੈਸੇ ਐਵੇਂ ਗਵਾ ਦਿੱਤੇ। ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਵਾਪਸ ਤਲਵੰਡੀ ਆਏ ਨਾ, ਗੁੱਸੇ 'ਚ ਪਿਤਾ ਮਹਿਤਾ ਕਾਲੂ ਲੱਭਦੇ ਫਿਰਨ ਵੀ ਕਿੱਥੇ ਹੈ ਨਾਨਕ।
ਉਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਜਵਾਨੀ ਵਿੱਚ ਨੇ, ਮੁੱਖ ਤੇ ਦਾੜ੍ਹੀ ਆਈ ਹੋਈ ਹੈ, ਜਵਾਨ ਸਰੀਰ ਹੈ, ਬੱਚੇ ਨਹੀਂ ਹੈ। ਜਦੋਂ ਲੱਭਦੇ ਫਿਰਨ, ਭਾਈ ਮਰਦਾਨੇ ਨੇ ਜਾ ਕੇ ਕਿਹਾ ਮਹਾਰਾਜ ਗੁਰੂ ਨਾਨਕ ਸਾਹਿਬ ਨੂੰ, ਮਹਾਰਾਜ ਤੁਸੀਂ ਪਾਸੇ ਹੋ ਜਾਓ, ਤੁਹਾਡੇ ਪਿਤਾ ਜੀ ਆ ਰਹੇ ਨੇ, ਬਹੁਤ ਗੁੱਸੇ ਵਿੱਚ ਹੈ, ਤੁਸੀਂ ਪੈਸੇ ਗਵਾਤੇ ਉਹਨਾਂ ਦੀ ਕਮਾਈ ਦੇ, ਬਹੁਤ ਗੁੱਸੇ ਵਿੱਚ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ। ਇੰਨੇ ਨੂੰ ਲੋਕਾਂ ਦੀ ਭੀੜ ਇਕੱਠੀ ਹੋ ਗਈ, ਗੁਰੂ ਨਾਨਕ ਸਾਹਿਬ ਮਹਾਰਾਜ ਦੇ ਪਿਤਾ ਜੀ ਵੀ ਆ ਗਏ। ਸਾਰਿਆਂ ਵਿੱਚ ਗੁੱਸੇ ਵਿੱਚ ਭਲਾ ਬੁਰਾ ਬੋਲੇ ਤੇ ਫਿਰ ਆਉਂਦਿਆਂ ਪਿਤਾ ਮਹਿਤਾ ਕਾਲੂ ਜੀ ਨੇ ਬੋਲਦਿਆਂ ਗੁੱਸੇ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਥੱਪੜ ਮਾਰਿਆ। ਗੁਰੂ ਨਾਨਕ ਸਾਹਿਬ ਮਹਾਰਾਜ ਮੋਹਰੇ ਨਹੀਂ ਕੁਝ ਵੀ ਬੋਲੇ। ਦੂਜਾ ਥੱਪੜ ਮਾਰਨ ਤੇ ਬੇਬੇ ਨਾਨਕੀ ਨੇ ਆ ਕੇ ਹੱਥ ਫੜ ਲਿਆ, ਖਿੱਚ ਕੇ ਘਰ ਨੂੰ ਲੈ ਗਿਆ ਪਿਤਾ ਜੀ ਨੂੰ। ਔਰ ਸਾਧ ਸੰਗਤ, ਪਿਓ ਗੁੱਸੇ ਵਿੱਚ ਪੁੱਤ ਦੇ ਥੱਪੜ ਮਾਰ ਸਕਦਾ ਹੈ, ਪਰ ਕਿਸੇ ਪਿਓ ਦੇ ਹੱਥ ਵਿੱਚ ਤਾਕਤ ਨਹੀਂ ਉਹ ਧੀ ਦੇ ਥੱਪੜ ਮਾਰਦਾ। ਪਿਓ ਦੇ ਹੱਥ ਤਾਕਤ ਨਹੀਂ ਰਹਿੰਦੀ, ਉਹ ਧੀ ਉੱਤੇ ਨਹੀਂ ਕਦੇ ਹੱਥ ਚੁੱਕ ਸਕਦਾ, ਪੁੱਤਾਂ ਨੂੰ ਝਿੜਕ ਸਕਦਾ। ਬੇਬੇ ਨਾਨਕੀ ਨੇ ਹੱਥ ਫੜਿਆ, ਫਿਰ ਨਹੀਂ ਪਿਤਾ ਮਹਿਤਾ ਕਾਲੂ ਦਾ ਹੱਥ ਉੱਠਿਆ। ਤੇ ਜਦੋਂ ਘਰ ਨੂੰ ਲੈ ਗਏ, ਹੁਣ ਮਰਦਾਨੇ ਨੇ ਕਿਹਾ, ਮਹਾਰਾਜ ਕਿੰਨੀ ਬੇਇੱਜ਼ਤੀ ਹੋਈ ਹੈ, ਇੰਨੇ ਲੋਕਾਂ 'ਚ ਤੁਹਾਡੇ ਥੱਪੜ ਮਾਰਿਆ, ਤੁਸੀਂ ਬੱਚੇ ਥੋੜ੍ਹੀ ਹੋ, ਜਵਾਨ ਹੋ, ਸਾਰੇ ਲੋਕ ਵੇਖ ਰਹੇ ਨੇ, ਤਲਵੰਡੀ ਦੇ ਲੋਕ ਤੁਹਾਨੂੰ ਰੱਬ ਮੰਨਦੇ ਨੇ, ਤੇ ਸਾਰਿਆਂ ਦੇ ਸਾਹਮਣੇ ਤੁਹਾਡੇ ਥੱਪੜ ਮਾਰਿਆ, ਤੁਹਾਡੀ ਬੇਇੱਜ਼ਤੀ ਨਹੀਂ ਹੋਈ? ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਪਤਾ ਕੀ ਕਿਹਾ? ਕਹਿੰਦੇ ਮਰਦਾਨਿਆਂ, ਪਿਓ ਦੇ ਥੱਪੜ ਮਾਰਨ ਜਾਂ ਝਿੜਕਾਂ ਮਾਰਨ ਨਾਲ ਪੁੱਤ ਦੀ ਕਦੇ ਬੇਇੱਜ਼ਤੀ ਨਹੀਂ ਹੁੰਦੀ। ਇਹ ਯਾਦ ਰੱਖਿਓ, ਭਾਵੇਂ ਪੁੱਤ ਜਵਾਨ ਵੀ ਹੋ ਜਾਏ, ਵਿਆਹਿਆ ਵੀ ਜਾਵੇ, ਨਿਆਣਿਆਂ ਵਾਲਾ ਵੀ ਹੋ ਜਾਏ, ਪਿਓ ਝਿੜਕ ਸਕਦਾ, ਉਹਨੂੰ ਅਧਿਕਾਰ ਹੈ, ਪਿਓ ਥੱਪੜ ਮਾਰ ਸਕਦਾ। ਪਿਓ ਦੇ ਥੱਪੜ ਮਾਰਨ ਨਾਲ ਪੁੱਤ ਦੀ ਕਦੇ ਬੇਇੱਜ਼ਤੀ ਨਹੀਂ ਹੁੰਦੀ। ਤੇ ਇਹ ਵੀ ਇੱਕ ਸੱਚਾਈ ਹੈ, ਪਿਓ ਆਪ ਭਾਵੇਂ ਪੁੱਤ ਨੂੰ ਜੋ ਮਰਜ਼ੀ ਕਹਿ ਲੈ, ਆਪ ਪੁੱਤ ਨੂੰ ਜੋ ਮਰਜ਼ੀ ਕਹਿ ਕੇ ਥੱਪੜ ਮਾਰ ਲੈ, ਪਰ ਦੂਜਾ ਦਿਲ ਪਿਓ ਵਾਲਾ ਵੇਖਿਓ, ਕੋਈ ਬਾਹਰਲਾ ਜਾਂ ਦੂਜਾ ਬੰਦਾ ਪੁੱਤ ਨੂੰ ਉਂਗਲ ਨਹੀਂ ਲਾ ਸਕਦਾ, ਪਿਓ ਨਹੀਂ ਉਦੋਂ ਲਾਣ ਦਿੰਦਾ। ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ, ਮਹਾਰਾਜ ਤੁਹਾਨੂੰ ਸਭ ਦੇ ਸਾਹਮਣੇ ਥੱਪੜ ਮਾਰਿਆ, ਬੇਇੱਜ਼ਤੀ ਨਹੀਂ ਹੋਈ? ਕਹਿੰਦੇ ਨਹੀਂ। ਕਹਿੰਦੇ ਮਹਾਰਾਜ ਲੋਕ ਤੁਹਾਨੂੰ ਰੱਬ ਕਹਿੰਦੇ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਜਵਾਬ ਦਿੱਤਾ, ਕਹਿੰਦੇ ਮਰਦਾਨਿਆ, ਅੱਜ ਸਭ ਦੇ ਸਾਹਮਣੇ ਥੱਪੜ ਮਾਰਿਆ, ਮੇਰੀ ਕੋਈ ਬੇਇੱਜ਼ਤੀ ਨਹੀਂ ਹੋਈ, ਕਿਉਂਕਿ ਮੇਰੇ ਪਿਓ ਨੇ ਮਾਰਿਆ, ਕਿਸੇ ਹੋਰ ਨੇ ਨਹੀਂ। ਉਦੋਂ ਪਾਤਸ਼ਾਹ ਨੇ ਬਚਨ ਕਿਹਾ, ਮਰਦਾਨਿਆ ਇਹ ਸੱਚਾਈ ਹੈ, ਜੇ ਪਿਓ ਰੱਬ ਦਾ ਵੀ ਹੋਵੇ ਨਾ, ਥੱਪੜ ਰੱਬ ਦੇ ਵੀ ਮਾਰ ਸਕਦਾ। ਪਿਓ ਦਾ ਇੰਨਾ ਵੱਡਾ ਰੁਤਬਾ ਹੈ, ਜੇ ਪਿਓ ਰੱਬ ਦਾ ਵੀ ਹੋਵੇ, ਥੱਪੜ ਰੱਬ ਦੇ ਵੀ ਮਾਰ ਸਕਦਾ ਹੈ।
ਪਿਓ ਦਾ ਇੰਨਾ ਵੱਡਾ ਰੁਤਬਾ ਹੈ। ਇਸ ਲਈ ਸਾਧ ਸੰਗਤ, ਅੱਜ ਉਹਨਾਂ ਰਿਸ਼ਤਿਆਂ ਕਰਕੇ ਆਪਾਂ ਬੈਠੇ, ਭਾਵੇਂ ਇਹ ਆਪ ਵੱਡੇ ਨੇ, ਇਹਨਾਂ ਦੇ ਬੱਚੇ ਜਵਾਨ ਨੇ, ਪਰ ਪਿਓ ਪਿਓ ਹੁੰਦਾ ਹੈ। ਉਹ ਭਾਵੇਂ ਉਹਦੇ ਪੁੱਤ ਦੇ ਨਿਆਣੇ ਵੀ ਜਵਾਨ ਹੋ ਜਾਣ, ਵਿਆਹੇ ਵੀ ਜਾਣ, ਉਹ ਤਾਂ ਵੀ ਦਬਕ ਦਿੰਦਾ, ਅਧਿਕਾਰ ਹੁੰਦਾ। ਉਹ ਝਿੜਕਾਂ ਬਹੁਤ ਮਿੱਠੀਆਂ ਲੱਗਦੀਆਂ ਨੇ। ਉਦੋਂ ਕਈ ਵਾਰ ਲੱਗਦਾ ਵੀ ਯਾਰ ਸਾਰਿਆਂ ਦੇ ਸਾਹਮਣੇ ਬਾਪੂ ਬੋਲ ਪੈਂਦਾ, ਸਾਰਿਆਂ ਦੇ ਸਾਹਮਣੇ ਬਾਪੂ ਐਂ ਕਹਿ ਦਿੰਦਾ, ਪਰ ਜਦੋਂ ਪਿਓ ਚਲਿਆ ਜਾਂਦਾ ਫਿਰ ਉਹ ਚੀਜ਼ਾਂ ਨੂੰ ਤਰਸਦਾ ਬੰਦਾ। ਹੁਣ ਮੈਨੂੰ ਉਹ ਝਿੜਕ ਕੌਣ ਮਾਰੂਗਾ, ਹੁਣ ਮੈਨੂੰ ਉਹ ਦਬਕਾ ਕੌਣ ਮਾਰੂ। ਅਕਬਰ ਬਾਦਸ਼ਾਹ ਧਾਹਾਂ ਮਾਰ ਕੇ ਰੋਵੇ ਆਪਣੀ ਮਾਂ ਮਰੀ ਤੇ, ਉਹਨੂੰ ਕਿਹਾ ਤੈਨੂੰ ਕਿਹੜਾ ਘਾਟਾ ਪੈ ਗਿਆ, ਤੂੰ ਤਾਂ ਰਾਜਾ ਹੀ ਆ, ਸਭ ਨੇ ਦੁਨੀਆ ਤੋਂ ਮਰਨਾ, ਬਜ਼ੁਰਗ ਹੋ ਕੇ ਜੇ ਤੇਰੀ ਮਾਂ ਚਲੀ ਗਈ ਹੈ, ਮਰ ਗਈ ਹੈ, ਫਿਰ ਇੰਨਾ ਕੀ ਘਾਟਾ ਪੈ ਗਿਆ? ਸਭ ਦੇ ਸਾਹਮਣੇ ਧਾਹਾਂ ਮਾਰ ਕੇ ਰੋਣਾ, ਤੂੰ ਰਾਜਾ ਆ, ਰੋਂਦਾ ਚੰਗਾ ਨਹੀਂ ਲੱਗਦਾ, ਤੈਨੂੰ ਕਿਹੜਾ ਘਾਟਾ ਪੈ ਗਿਆ, ਤੂੰ ਤਾਂ ਰਾਜਾ ਹੀ ਰਹਿਣਾ ਹੈ। ਅਕਬਰ ਨੇ ਜਵਾਬ ਦਿੱਤਾ, ਕਹਿੰਦਾ ਨਹੀਂ, ਬਹੁਤ ਵੱਡਾ ਘਾਟਾ ਪੈ ਗਿਆ। ਪੁੱਛਣ ਵਾਲੇ ਨੇ ਕਿਹਾ ਕਾਹਦਾ? ਕਹਿੰਦਾ ਰਾਜਾ ਜ਼ਰੂਰ ਹਾਂ, ਮੈਨੂੰ ਲੋਕ ਬਾਦਸ਼ਾਹ ਕਹਿਣਗੇ, ਮਹਾਰਾਜਾ ਕਹਿਣਗੇ, ਮੈਨੂੰ ਲੋਕ ਅਕਬਰ ਬਾਦਸ਼ਾਹ ਕਹਿਣਗੇ, ਮੈਨੂੰ ਲੋਕ ਦੁਨਿਆਵੀ ਤੌਰ ਤੇ ਬਾਦਸ਼ਾਹ ਸਲਾਮਤ ਕਹਿਣਗੇ, ਪਰ ਇੱਕੋ ਹੀ ਇੱਕ ਸਰੀਰ ਸੀ ਜਿਹੜੀ ਮੈਨੂੰ ਬਾਦਸ਼ਾਹ ਅਕਬਰ ਨਹੀਂ ਆਵਾਜ਼ ਮਾਰਨ ਲੱਗਿਆ ਕਹਿੰਦੀ ਸੀ, ਵੇ ਅੱਕੂ ਇੱਧਰ ਗੱਲ ਸੁਣ। ਹੁਣ ਅੱਕੂ ਨਹੀਂ ਕਿਸੇ ਨੇ ਕਹਿਣਾ। ਇੱਕ ਮਾਂ ਪਿਓ ਨੂੰ ਅਧਿਕਾਰ ਹੁੰਦਾ, ਬੰਦਾ ਕਿੱਡਾ ਵੱਡਾ ਅਫਸਰ ਬਣ ਜਾਏ, ਮਾਂ ਪਿਓ ਉਹਦੇ ਨਾਮ ਨਾਲ ਹੀ ਬੁਲਾਉਂਦੇ ਹਨ, ਭਾਵੇਂ ਜੋ ਮਰਜ਼ੀ ਦੁਨਿਆਵੀ ਤੌਰ ਤੇ ਅਫਸਰ ਬਣ। ਦੁਨੀਆ ਇਹਨਾਂ ਨੂੰ ਸਲੂਟਾਂ ਮਾਰਦੀ ਹੈ, ਅਫਸਰ ਬਣੇ ਰਹੇ, ਇਹਨੇ ਨੌਕਰੀ ਕੀਤੀ ਲੁਧਿਆਣੇ, ਲੋਕਾਂ ਵਾਸਤੇ ਹੋਣਗੇ ਅਫਸਰ, ਲੋਕਾਂ ਵਾਸਤੇ ਹੋਣਗੇ ਸਾਹਿਬ, ਲੋਕਾਂ ਵਾਸਤੇ ਹੋਣਗੇ ਸਾਹਿਬ ਰਾਜਾ ਸਿੰਘ, ਬਾਪੂ ਵਾਸਤੇ ਰਾਜਾ ਹੀ ਹੁੰਦਾ। ਉਹ ਰਾਜੇ ਇੱਧਰ ਗੱਲ ਸੁਣ, ਇਹ ਸਿਰਫ ਪਿਓ ਕਹਿ ਸਕਦਾ, ਹੋਰ ਕੋਈ ਕਹਿ ਸਕਦਾ ਦੱਸੋ? ਜਦੋਂ ਉਹ ਸਰੀਰ ਚਲੇ ਜਾਂਦੇ ਫਿਰ ਇਹ ਗੱਲਾਂ ਚੇਤੇ ਆਉਂਦੀਆਂ। ਅੱਜ ਆਪਾਂ ਉਸ ਪਿਆਰ ਕਰਕੇ, ਉਸ ਸਨੇਹ ਕਰਕੇ, ਉਹਨਾਂ ਰਿਸ਼ਤਿਆਂ ਕਰਕੇ ਇੱਥੇ ਜੁੜ ਬੈਠੇ ਹਾਂ। ਸਤਿਗੁਰੂ ਕਿਰਪਾ ਬਖਸ਼ਿਸ਼ ਕਰਨ, ਵਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ ਕਮਲਾਂ ਵਿੱਚ ਨਿਵਾਸ ਬਖਸ਼ਣ। ਆਓ ਆਪਾਂ ਸਾਰਿਆਂ ਨੇ ਹੁਣ ਅਰਦਾਸ ਕਰਨੀ ਹੈ, ਕਿਉਂਕਿ ਅਰਦਾਸ ਦਾ ਸਮਾਂ ਹੋ ਗਿਆ। ਸਾਰਿਆਂ ਨੇ ਫਿਰ ਦੂਰ ਨੇੜੇ ਜਾਣਾ ਵੀ ਹੈ, ਪਰ ਅਰਦਾਸ ਵਿੱਚ ਮੈਨੂੰ ਤੁਹਾਡੀ ਬੇਨਤੀ ਤੁਹਾਨੂੰ ਸਾਰਿਆਂ ਨੂੰ ਇਹ ਵੀ ਥੋੜ੍ਹਾ ਚਿਰ ਮੋਬਾਈਲ 5 ਮਿੰਟ ਬੰਦ ਕਰ ਦਿਓ। ਅਰਦਾਸ ਵਿੱਚ ਕਿਸੇ ਦਾ ਮੋਬਾਈਲ ਨਹੀਂ ਵੱਜਣਾ ਚਾਹੀਦਾ। ਚਿੱਤ ਜੋੜ ਕੇ ਆਪਣਾ ਰੱਬ ਦਾ ਨਾਮ ਵਿੱਚ ਜੁੜੋ, ਅਰਦਾਸ ਵਿੱਚ ਜੁੜੀਏ। ਸਭ ਦਾ ਧੰਨਵਾਦ। ਇੱਕ ਵਾਰ ਆਖੋ ਸਤਨਾਮ ਸ੍ਰੀ waheguru. ਭੁੱਲ ਚੁੱਕ ਦੀ ਖਿਮਾ ਬਖਸ਼ਣੀ, ਫਤਿਹ ਬੁਲਾਓ ਜੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।